ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਅੱਜ ਤੁਹਾਨੂੰ ਦੱਸ ਦਈਏ ਕਿ ਕੋਟਕਪੂਰਾ ਦੇ ਨੇੜੇ ਪੈਂਦੇ ਪਿੰਡ ਬਾਹਮਣਵਾਲਾ ਵਿਖੇ ਤਿੰਨ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਇੱਕ ਐਂਡੈਵਰ ਗੱਡੀ ਦੇ ਉੱਤੇ ਗੋਲੀਬਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਦੀ ਦੱਸਿਆ ਜਾਂਦਾ ਕਿ ਮੌਤ ਹੋ ਗਈ। ਕੀ ਹੈ ਸਾਰੀ ਕਹਾਣੀ ਤੁਹਾਨੂੰ ਦੱਸਦੇ ਹਾਂ। ਅਸਲ ਦੇ ਵਿੱਚ ਸਿੱਧੂ ਮੂਸੇਵਾਲਾ ਕਤਲ ਦੇ ਵਿੱਚ ਇਨਵੋਲਵ ਜੀਵਨਜੋਤ ਸਿੰਘ ਉਰਫ ਜੁਗਨੂ, ਜਿਸ ਨੂੰ ਕਿ ਦੱਸਿਆ ਜਾ ਰਿਹਾ ਕਿ ਸ਼ੂਟਰ ਮਾਰਨ ਆਏ ਸੀਗੇ, ਪਰ ਜੁਗਨੂ ਦੇ ਭੁਲੇਖੇ ਦੇ ਵਿੱਚ ਉਸ ਦੇ ਡਰਾਈਵਰ, ਜਿਸ ਦਾ ਨਾਂ ਕਿ ਯਾਦਵਿੰਦਰ ਸਿੰਘ ਦੱਸਿਆ ਜਾ ਰਿਹਾ, ਉਸ ਦੀ ਮੌਤ ਹੋ ਗਈ। ਅਸਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਜੁਗਨੂ ਕੋਟਕਪੂਰਾ ਦੇ ਨੇੜੇ ਪਿੰਡ ਦੇ ਪਿੰਡ ਬਾਹਮਣਵਾਲਾ ਵਿਖੇ ਆਪਣੇ ਨਾਨਾ ਜੀ ਦੇ ਭੋਗ ਦੇ ਉੱਤੇ ਆਏ ਸਨ ਤੇ ਜਿਹੜੀ ਕਿ ਅਗਲੇ ਪਾਸੇ ਗੱਡੀ ਜਾਂਦੀ ਸੀ ਐਂਡੈਵਰ, ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ, ਐਂਡੈਵਰ ਗੱਡੀ ਦੇ ਵਿੱਚ ਜੁਗਨੂ ਦਾ ਡਰਾਈਵਰ ਐਂਡੈਵਰ ਗੱਡੀ ਨੂੰ ਚਲਾ ਰਿਹਾ ਸੀ ਤੇ ਨਾਲ ਉਸਦਾ ਪਰਿਵਾਰ ਸੀ ਤੇ ਜੁਗਨੂ ਪਿਛਲੀ ਗੱਡੀ ਦੇ ਵਿੱਚ ਬੈਠਾ ਸੀ, ਪਰ ਸ਼ੂਟਰਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਜੁਗਨੂ ਕਿਸ ਗੱਡੀ ਦੇ ਵਿੱਚ ਸਵਾਰ ਹੈ। ਤਾਂ ਸ਼ੂਟਰਾਂ ਨੇ ਜੁਗਨੂ ਦੇ ਭੁਲੇਖੇ ਦੇ ਵਿੱਚ ਆ ਕੇ ਐਂਡੈਵਰ ਗੱਡੀ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਹੈ ਕਿ ਸੱਤ ਤੋਂ ਅੱਠ ਗੋਲੀਆਂ ਜੁਗਨੂ ਦੇ ਡਰਾਈਵਰ ਦੇ ਲੱਗੀਆਂ ਹਨ, ਜਿਨ੍ਹਾਂ ਵਿੱਚੋਂ ਕੁਛ ਗੋਲੀਆਂ ਮੱਥੇ ਦੇ ਉੱਤੇ ਤੇ ਕੁਛ ਛਾਤੀ ਦੇ ਉੱਤੇ ਲੱਗੀਆਂ ਹਨ। ਦੱਸਿਆ ਜਾ ਰਿਹਾ ਹੈ ਕਿ ਜੁਗਨੂ ਜਿਹੜਾ ਹੈ ਕਿ ਜਿਸ ਨੂੰ ਕਿ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਇਨਵੋਲਵ ਕੀਤਾ ਜਾ ਗਿਆ ਸੀਗਾ, ਕਿ ਜਦੋਂ ਕਿ ਇਹ ਸਾਰੀ ਕਹਾਣੀ ਕੀ ਹੈ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਉਨੱਤੀ ਮਈ ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਅਠਾਈ ਤਰੀਕ ਨੂੰ ਦੱਸਿਆ ਜਾ ਰਿਹਾ ਹੈ ਕਿ ਜੁਗਨੂ ਨੇ ਕੋਈ ਇੱਕ ਪੋਸਟ ਪਾਈ ਸੀਗੀ, ਜਿਸ ਦੇ ਕਾਰਨ ਉਸ ਦਾ ਨਾਮ ਵੀ ਇਸ ਕੇਸ ਦੇ ਵਿੱਚ ਸ਼ਾਮਲ ਕੀਤਾ ਗਿਆ ਸੀਗਾ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਉੱਤੇ ਬਹੁਤ ਵੱਡਾ ਇੱਕ ਟਰੋਮਾ ਸੀ। ਉਹਨਾਂ ਨੇ ਬਹੁਤ ਜਣਿਆਂ ਦੇ ਨਾਮ ਦਰਜ ਕਰਵਾਏ ਸੀ ਤੇ ਉਹਨਾਂ ਸਾਰਿਆਂ ਤੋਂ ਹੀ ਪੁਲਿਸ ਨੇ ਪੁੱਛਗਿੱਛ ਕੀਤੀ ਸੀਗੀ, ਜਿਨ੍ਹਾਂ ਦੇ ਵਿੱਚ ਜੁਗਨੂ ਚਹਿਲ ਵੀ ਇੱਕ, ਜਿਸ ਦਾ ਕਿ ਨਾਮ ਲਿਆ ਗਿਆ ਸੀ। ਜੁਗਨੂ ਚਹਿਲ ਤੋਂ ਵੀ ਪੁੱਛਗਿੱਛ ਕੀਤੀ ਗਈ ਸੀ, ਪਰ ਜੁਗਨੂ ਦਾ ਕਹਿਣਾ ਸੀਗਾ ਕਿ ਜੇਕਰ ਮੇਰਾ ਕੋਈ ਵੀ ਲੈਣ ਦੇਣ ਇਸ ਕੇਸ ਦੇ ਵਿੱਚੋਂ ਨਿਕਲਦਾ ਹੈ ਤਾਂ ਮੇਰੇ ਨਾਲ ਕੁਝ ਮਰਜ਼ੀ ਕੀਤਾ ਜਾਵੇ। ਉਸ ਤੋਂ ਬਾਅਦ ਤੁਹਾਨੂੰ ਦੱਸਿਆ ਦੱਸ ਦਈਏ ਕਿ ਜੁਗਨੂ ਨੂੰ ਏਅਰਪੋਰਟ ਦੇ ਉੱਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ, ਕਿਉਂਕਿ ਸਿੱਧੂ ਮੂਸੇਵਾਲਾ ਕੇਸ ਦੇ ਵਿੱਚ ਇਨਵੋਲਵ ਹੋਣ ਕਾਰਨ ਲੁੱਕਆਊਟ ਨੋਟਿਸ ਜੁਗਨੂ ਚਹਿਲ ਦਾ ਜਾਰੀ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਉਹ ਐਨ ਓ ਸੀ ਖਾਰਜ ਕਰ ਦਿੱਤੀ ਗਈ ਸੀ, ਜੋ ਕਿ ਏਅਰਪੋਰਟ ਅਥਾਰਟੀ ਕੋਲ ਨਹੀਂ ਪਹੁੰਚੀ ਸੀ। ਅਤੇ ਉਸ ਤੋਂ ਬਾਅਦ ਜੁਗਨੂ ਚਹਿਲ ਨੇ ਵੀ ਪੁਲਿਸ ਦੇ ਕੋਲ ਪਹੁੰਚ ਕੀਤੀ ਤੇ ਮਾਨਸਾ ਪੁਲਿਸ ਨੇ ਵੀ ਦੱਸਿਆ ਤੇ ਉਹ ਐਨ ਓ ਸੀ ਖਾਰਜ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਜੁਗਨੂੰ ਦੁਬਈ ਗਿਆ ਤੇ ਉੱਥੇ ਆਪਣੇ ਗਾਣੇ ਸ਼ੂਟ ਕਰਕੇ ਆਇਆ। ਤੁਹਾਨੂੰ ਦੱਸ ਦਈਏ ਕਿ ਜੁਗਨੂੰ ਚਹਿਲ ਦਾ ਮਿਊਜ਼ਿਕ ਪ੍ਰੋਡਕਸ਼ਨ ਦਾ ਕੰਮ ਸੀਗਾ ਤੇ ਇਸੇ ਕਰਕੇ ਉਸਦੀ ਕਰਨ ਔਜਲਾ ਤੇ ਮਨਕੀਰਤ ਔਲਖ ਵਰਗਿਆਂ ਦੇ ਨਾਲ ਨੇੜਤਾ ਸੀ, ਜਿਸ ਕਰਕੇ ਉਸਦਾ ਨਾਮ ਵੀ ਇਸ ਕੇਸ ਦੇ ਵਿੱਚ ਇਨਵੋਲਵ ਸੀ। ਔਰ ਦੱਸ ਦਈਏ ਕਿ ਅਜੇ ਤੱਕ ਕਿਸੇ ਵੀ ਗੈਂਗ ਜਾਂ ਗੈਂਗਸਟਰਾਂ ਨੇ ਇਸ ਕਤਲ ਦੀ ਜ਼ਿੰਮੇਵਾਰੀ ਨਹੀਂ ਲਈ, ਜਿਵੇਂ ਕਿ ਅੱਜ ਕੱਲ੍ਹ ਟਰੈਂਡ ਚੱਲਿਆ ਹੋਇਆ ਜ਼ਿੰਮੇਵਾਰੀਆਂ ਲੈਣ ਦਾ, ਪਰ ਅਜੇ ਤੱਕ ਕਿਸੇ ਵੀ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਨਹੀਂ ਲਈ। ਪਰ ਜਿਵੇਂ ਕਿ ਅੰਦਾਜ਼ੇ ਲਾਏ ਜਾ ਰਹੇ ਹਨ ਕਿ ਬੰਬੀਹਾ ਗੈਂਗ ਵੱਲੋਂ ਇਹ ਕਤਲ ਕੀਤਾ ਹੋ ਸਕਦਾ, ਕਿਉਂਕਿ ਸ਼ੁਰੂ ਤੋਂ ਹੀ ਇਹ ਖਬਰਾਂ ਆ ਰਹੀਆਂ ਹਨ, ਕੁਛ ਪੋਸਟਾਂ ਪਾਈਆਂ ਗਈਆਂ ਸੀਗੀਆਂ ਫੇਸਬੁੱਕ 'ਤੇ ਕਿ ਬੰਬੀਹਾ ਗੈਂਗ ਵੱਲੋਂ ਕਿ ਅਸੀਂ ਆਪਣੇ ਭਰਾ ਸਿੱਧੂ ਮੂਸੇਵਾਲੇ ਦੇ ਕਤਲ ਦਾ ਬਦਲਾ ਜ਼ਰੂਰ ਲਵਾਂਗੇ। ਪਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਕਿ ਕੋਈ ਵੀ ਸ਼ੂਟਰ ਹਨ ਉਹਨਾਂ ਦੇ ਬਹੁਤ ਨਜ਼ਦੀਕ ਪਹੁੰਚ ਚੁੱਕੇ ਹਾਂ, ਬਹੁਤ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਤੇ ਸਾਰੀ ਕਹਾਣੀ ਤੁਹਾਡੇ ਸਾਹਮਣੇ ਸਾਫ਼ ਹੋ ਜਾਵੇਗੀ ਕਿ ਕਿਹਨਾਂ ਨੇ ਇਹ ਕਤਲ ਕੀਤਾ ਹੈ ਤੇ ਕਿਹਨਾਂ ਨੇ ਕਰਵਾਇਆ। ਪਰ ਜਿਸ ਪਰਿਵਾਰ ਦਾ ਜੀਅ ਚਲਿਆ ਗਿਆ ਉਹ ਵਾਪਸ ਨਹੀਂ ਆਉਂਦਾ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਯਾਦਵਿੰਦਰ ਸਿੰਘ ਨੇ ਜੁਗਨੂੰ ਚਹਿਲ ਦੇ ਨਾਲ ਹੀ ਆਪਣੀ ਨੌਕਰੀ ਜਿਹੜੀ ਸ਼ੁਰੂ ਕੀਤੀ ਸੀ। ਗਰੀਬ ਇੱਕ ਗਰੀਬ ਪਰਿਵਾਰ ਤੋਂ ਦੱਸਿਆ ਜਾ ਰਿਹਾ ਸੀ ਯਾਦਵਿੰਦਰ, ਜੋ ਕਿ ਇੱਕ ਆਪਣੀ ਨੌਕਰੀ ਡਰਾਈਵਰ ਦੀ ਕਰ ਰਿਹਾ ਸੀ, ਜਿਸ ਦੀ ਕਿ ਇਸ ਦੇ ਵਿੱਚ ਜਾਨ ਚਲੀ ਗਈ। ਉਸ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰ ਜਿਵੇਂ ਪੁਲਿਸ ਵਾਲੇ ਕਹਿ ਰਹੇ ਆ ਕਿ ਸ਼ੂਟਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ, ਪਰ ਉਸ ਗਰੀਬ ਪਰਿਵਾਰ ਦਾ ਜੋ ਜੀਅ ਚਲਾ ਗਿਆ ਉਹ ਵਾਪਸ ਨਹੀਂ ਆਉਂਦਾ। ਤੁਸੀਂ ਸ਼ੂਟਰਾਂ ਦੀ ਤਸਵੀਰ ਦੇਖ ਰਹੇ ਹੋ, ਤਿੰਨ ਜਣੇ ਆਏ ਸੀ ਜਿਨ੍ਹਾਂ ਨੇ ਕਿ ਯਾਦਵਿੰਦਰ ਸਿੰਘ ਦਾ ਕਤਲ ਕੀਤਾ, ਜਿਨ੍ਹਾਂ
ਜੀ, ਇੱਥੇ ਅੱਜ ਇੱਕ ਯਾਦਵਿੰਦਰ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਮੋਹਾਲੀ ਦਾ ਰਹਿਣ ਵਾਲਾ ਹੈ, ਉਹਦਾ ਅੱਜ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਅੱਜ ਮਰਡਰ ਕਰ ਦਿੱਤਾ ਗਿਆ ਹੈ। ਤਾਂ ਪੁਲਿਸ ਇਮੀਡੀਏਟਲੀ ਮੌਕੇ ਤੇ ਪਹੁੰਚੀ and we have very good leads ਸਾਡੇ ਕੋਲ ਹੈਗੀਆਂ ਤੇ ਪ੍ਰੋਪਰ ਸਾਇੰਟੀਫਿਕ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਬਹੁਤ ਛੇਤੀ ਇਸ ਕੇਸ ਨੂੰ ਟ੍ਰੇਸ ਕਰ ਲਾਂਗੇ।
ਕੁਝ ਪਤਾ ਲੱਗਿਆ ਕਿ ਕਿੰਨੇ ਕੁ ਜਣੇ ਸੀ ਜਿਹੜੇ ਮਰਡਰ ਕਰਨਾ ਸੀ ਜਾਂ ਕਿਸੇ ਦਾ ਭੁਲੇਖਾ C?
ਜੀ, ਐਜ਼ I Said ਕਿ ਸਾਡੇ ਕੋਲ ਬਹੁਤ ਚੰਗੀ ਲੀਡਸ ਹੈਗੀਆਂ, ਅਸੀਂ ਬਹੁਤ ਛੇਤੀ ਇਹਨੂੰ ਕ੍ਰੈਕ ਕਰ ਲਾਂਗੇ।
ਕੀ ਮਾਮਲਾ ਹੈ, ਪਤਾ ਲੱਗਾ ਹੈ?
ਜੀ, ਪ੍ਰੀਲਿਮਿਨਰੀ ਤਾਂ ਇਹ ਕਿਉਂਕਿ ਇਨਸੀਡੈਂਟ ਹੁਣ ਥੋੜੀ ਦੇਰ ਪਹਿਲਾਂ ਹੀ ਹੋਇਆ ਹੈ, ਤਾਂ ਇਹ ਜਿਹੜਾ ਬੰਦਾ ਸੀ ਇਹ ਮੋਹਾਲੀ ਦਾ ਰਹਿਣ ਵਾਲਾ ਹੈ ਔਰ ਇੱਥੇ ਅੱਜ ਕਿਸੇ ਇੱਕ ਪਰਸਨਲ ਕੰਮ ਤੇ ਅੱਜ ਇੱਥੇ ਆਏ ਹੋਏ ਸੀ ਪਰਿਵਾਰ ਨਾਲ, ਤੇ ਇੱਥੇ ਅੱਜ ਇੱਕ ਇਨਸੀਡੈਂਟ ਵਾਪਰਿਆ।
ਕੋਈ ਕਿੰਨੇ?
ਇਹ ਤੁਸੀਂ ਵੇਖ ਰਹੇ ਹੋ ਸ਼ੂਟਰਾਂ ਦੀ ਵੀਡੀਓ, ਜਾ ਰਹੇ ਆ ਮੋਟਰਸਾਈਕਲ ਤੇ ਗੋਲੀਆਂ ਮਾਰ ਕੇ, ਔਰ ਪਿਛਲੇ ਤੁਸੀਂ ਵੇਖ ਰਹੇ ਹੋ ਸੀਸੀਟੀਵੀ ਫੁਟੇਜ ਦੇ ਵਿੱਚ ਗੱਡੀਆਂ ਜੋ ਕਿ ਸ਼ੂਟਰ ਭੱਜ ਕੇ ਗੋਲੀਆਂ ਮਾਰ ਕੇ, ਤੇ ਉਹ ਪਿਛਲੇ ਪਾਸੇ ਤੁਸੀਂ ਗੱਡੀਆਂ ਦੇਖ ਰਹੇ ਹੋ ਕਿੱਦਾਂ ਇੱਕ ਦੂਜੇ ਦੇ ਵਿੱਚ ਵੱਜ ਗਈਆਂ ਜਦੋਂ ਗੋਲੀਆਂ ਵੱਜ ਗਈਆਂ ਸੀਗੀਆਂ ਉਹਨਾਂ ਦੇ, ਤੇ ਸ਼ੂਟਰ ਫਰਾਰ ਹੋ ਗਏ ਸੀਗੇ। ਮੂਹਰੇ ਤੁਸੀਂ ਦੇਖੇ ਹੋਣਗੇ ਮੋਟਰਸਾਈਕਲ ਦੇ ਉੱਤੇ ਤਿੰਨ ਜਾਣੇ ਸ਼ੂਟਰ ਗੋਲੀਆਂ ਮਾਰ ਕੇ ਫਰਾਰ ਹੋਏ ਤੇ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ, ਤੇ ਇਹ ਸੀਸੀਟੀਵੀ ਫੁਟੇਜ।
ਨੇ ਸਰ, ਕੀ ਘਟਨਾ ਵਾਪਰੀ ਹੈ ਪੂਰੀ?
ਇਹ ਪਿੰਡ ਬਾਹਮਣ ਵਾਲੇ ਇੱਕ ਪਾਠ ਦਾ ਭੋਗ ਸੀਗਾ।
ਅਸੀਂ ਬਾਹਮਣ ਵਾਲਾ ਪਿੰਡ ਮੌਜੂਦ ਹਾਂ, ਡੀਐਸਪੀ ਸਾਹਿਬ ਸਾਡੇ ਨਾਲ ਨੇ।
ਉੱਥੇ ਨੰਬਰਦਾਰ ਜਿਨ੍ਹਾਂ ਦੀ ਡੈਥ ਹੋਈ ਸੀ, ਉਹਨਾਂ ਦੇ ਭੋਗ ਤੇ ਕੁਝ ਉਹਨਾਂ ਦੇ ਰਿਸ਼ਤੇਦਾਰ ਆਏ ਸੀ ਤੇ ਇੱਥੇ ਜਦੋਂ ਉਹਨਾਂ ਦੇ ਇੱਕ ਫ- ਰਿਸ਼ਤੇਦਾਰ ਜਾਣ ਲੱਗੇ ਤੇ ਉਹਨਾਂ ਦੀ ਗੱਡੀ ਤੇ ਤਿੰਨ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ, ਜਿਸ ਦੌਰਾਨ ਜੋ ਫਾਇਰਿੰਗ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ।
ਮਾਈਕ ਲਾ ਦਿਓ।
ਬਾਕੀ ਅੱਗੇ ਅਸੀਂ ਜਿਹੜੀ ਜਾਂਚ ਚੱਲ ਰਹੀ ਹੈ, ਜੋ ਵੀ ਫੈਕਟਸ ਆਉਣਗੇ ਉਹ ਦੱਸ।